ਸਤਿ ਸ਼੍ਰੀ ਅਕਾਲ ਜੀ।
ਮੈਂ ਮੇਰੇ ਭੈਣ ਸਤਿਕਾਰਯੋਗ ਕੁਲਵਿੰਦਰ ਕੌਰ ਜੀ ਤੇ ਵੀਰ ਜੀ ਰਜਿੰਦਰ ਸਿੰਘ ਜੀ ਦੇ ਸੱਦੇ ਤੇ ਅਹ, ਤੁਹਾਡੇ ਅਹ, ਪਿੰਡ ਆਈ ਹਾਂ ਜੀ, ਤੇ ਅੱਜ ਮੇਰੇ ਸਿਰ ਬਹੁਤ ਵੱਡੀ ਜ਼ਿੰਮੇਵਾਰੀ ਪੈਣ ਜਾ ਰਹੀ ਹੈ। ਭੈਣ ਜੀ ਦੇ ਸ਼ਫਾ ਹੁਕਮ ਨਾਲ ਮੈਂ ਤੁਹਾਡਾ ਪਿੰਡ ਗੋਦ ਲਿਆ ਅੱਜ, ਠੀਕ ਹੈ ਜੀ। ਇਹ ਨਾਭੇ ਨਾਭੇ ਦਾ ਇੱਕੋ ਇੱਕ ਪਿੰਡ, ਪਹਿਲਾ ਪਿੰਡ ਜਿਹੜਾ ਗੁਰੂ ਮਹਾਰਾਜ ਦੀ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਗੁਰੂ ਘਰ ਬੈਠ ਕੇ ਮੈਂ ਗੋਦ ਲਿਆ, ਤੇ ਤੁਹਾਡੇ ਕਹਿਣੀ ਕਰਨੀ ਤੇ ਮੈਂ ਪੂਰਾ ਉਤਰੂੰਗੀ। ਭੈਣ ਜੀ ਚਾਹੇ ਰਾਤ ਬਾਰਾਂ ਵਜੇ ਵੀ ਮੈਨੂੰ ਬੁਲਾਉਣਗੇ ਤਾਂ ਮੈਂ ਇੱਥੇ ਹਾਜ਼ਰ ਹਾਂ, ਕਿਉਂਕਿ ਬੀਡੀਪੀਓ ਹੋਣ ਦੇ ਤੋਂ ਇਲਾਵਾ ਇੱਕ ਗੋਦ ਲਏ ਪਿੰਡ ਦੀ ਹੋਰ ਵੀ ਮੇਰੇ ਤੇ ਜ਼ਿੰਮੇਵਾਰੀ ਵੱਡੀ ਬਣ ਗਈ, ਠੀਕ ਹੈ। ਪਹਿਲ ਦੇ ਆਧਾਰ ਤੇ ਤੁਹਾਡਾ ਵਿਕਾਸ ਉਹਨਾਂ ਨੂੰ ਤੁਰੰਤ ਦੂਰ ਕੀਤਾ ਜਾਊਗਾ। ਤੇ ਕਦੇ ਵੀ ਤੁਸੀਂ ਮੈਨੂੰ ਮਤਲਬ ਭੈਣ ਜੀ ਦੇ ਥਰੂ ਕੋਈ ਵੀ ਕੰਮ ਹੁੰਦਾ ਤੁਹਾਡਾ ਤਾਂ ਦੱਸ ਸਕਦੇ ਹੋ। ਵੈਸੇ ਭੈਣ ਜੀ ਪਹਿਲਾਂ ਵੀ ਸਾਡਾ ਤਾਲਮੇਲ ਨਾ ਬਹੁਤ ਲੰਬੇ ਸਮੇਂ ਸ- ਤੋਂ ਹੈ, ਤੇ ਇਹਨਾਂ ਨੂੰ ਵਿਚਾਰਿਆਂ ਨੂੰ ਮੈਂ ਹੀ ਇਸ ਕੰਮ 'ਚ ਲਿਆਂਦਾ, ਕਿਉਂਕਿ ਸਿਆਣੇ ਕਹਿੰਦੇ ਹੁੰਦੇ ਨੇ ਵੀ ਅਹ, ਫਿਰ ਗਾਰ 'ਚ ਵੜਨਾ ਪੈਂਦਾ ਹਨਾ, ਤਾਂ ਇਹਨਾਂ ਨੂੰ ਹੀ ਮੈਂ ਗਾਰ 'ਚ ਵਾੜਿਆਗਾ। ਇਹ ਤਾਂ ਵਿਚਾਰੇ ਬਣਦੇ ਨਹੀਂ ਸੀ। ਸਰਬਸੰਮਤੀ ਨਾਲ ਫਿਰ ਚਲੋ ਤੁਸੀਂ ਸਾਰਿਆਂ ਨੇ ਮਾਣ ਬਖਸ਼ਿਆ ਪਿੰਡ ਨੇ, ਤੇ ਮੈਂ ਤੁਹਾਡੇ ਜੋ ਤੁਸੀਂ ਭੈਣ ਜੀ ਨੂੰ ਇੰਨਾ ਮਾਣ ਬਖਸ਼ ਕੇ ਸਰਬਸੰਮਤੀ ਨਾਲ ਚੁਣਿਆ, ਤਾਂ ਅਸੀਂ ਦੋਨੇ ਭੈਣਾਂ ਤੁਹਾਡੇ ਕੋਲ ਸਦਾ ਲਈ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਆ ਜਾਓ ਮੰਜੀ।
ਨੇੜੇ ਹੋ ਜਾਓ ਜੀ, ਨੇੜੇ। ਇੱਧਰਲੀ ਸਾਈਡ ਚੱਕ ਜੀ। ਹਾਂਜੀ ਹਾਂਜੀ, ਇੱਕ ਪਾ ਦਿਓ ਜੀ, ਜੈਕਾਰਾ ਬੁਲਾ ਦਿਓ ਜੀ।
ਅੱਛਾ, ਤੁਸੀਂ ਤੁਸੀਂ ਦੋ, ਇਹ ਤੁਸੀਂ।
ਇੱਧਰ ਰੱਖੋ ਜੀ।
ਮੇਰੇ ਭੈਣ ਕੁਲਵਿੰਦਰ ਕੌਰ, ਸਰਪੰਚ ਗ੍ਰਾਮ ਪੰਚਾਇਤ ਪਾਲੀਆ ਖੁਰਦ, ਤੇ ਵੀਰ ਜੀ ਰਜਿੰਦਰ ਸਿੰਘ ਪਾਲੀਆ, ਤੇ ਸਮੁੱਚੀ ਪੰਚਾਇਤ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਤੇ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਇੰਨਾ ਮਾਣ ਸਨਮਾਨ ਬਖਸ਼ਿਆ। ਤੇ ਇਹ ਬਹੁਤ ਵਧੀਆ ਪਿੰਡ ਹੈਗਾ ਜੀ, ਸਰਬਸੰਮਤੀ ਨਾਲ ਪੰਚਾਇਤ ਬਣੀ ਆ। ਤੇ ਇੱਥੇ ਸਪੈਸ਼ਲ ਵਿਕਾਸ ਕਰਾਉਣ ਵਾਸਤੇ ਵੀ ਜਿਵੇਂ ਸਵੱਛ ਭਾਰਤ ਅਭਿਆਨ ਇੱਕ ਸਕੀਮ ਹੈ ਜੀ, ਤੇ ਉਹਦੇ ਤਹਿਤ ਮੈਂ ਇਹ ਪਿੰਡ ਜਿਹੜਾ ਗੋਦ ਲਿਆ ਹੈਗਾ। ਨਾਭਾ ਬਲਾਕ ਦਾ ਇੱਕੋ ਇੱਕ ਪਿੰਡ ਜਿਹੜਾ ਕਿ ਮੈਂ ਅੱਜ ਗੋਦ ਲਿਆ ਗੁਰੂ ਗ੍ਰੰਥ ਸਾਹਿਬ ਜੀ ਦੀ, ਗੁਰੂ ਗੁਰਦੁਆਰਾ ਸਾਹਿਬ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ। ਤੇ ਇੱਥੇ ਪਹਿਲ ਦੇ ਆਧਾਰ 'ਤੇ ਅਸੀਂ ਜੋ ਵੀ ਸੈਂਟਰ ਤੋਂ ਕੋਈ ਸਕੀਮਾਂ ਆਉਂਦੀਆਂ ਜਾਂ ਪੰਜਾਬ ਸਰਕਾਰ ਤੋਂ, ਹੈ ਨਾ ਜੀ, ਪਹਿਲ ਦੇ ਆਧਾਰ 'ਤੇ ਵਿਲੱਖਣ ਵਿਕਾਸ ਹੋ।
ਕਿਸ ਤਰ੍ਹਾਂ ਦੀਆਂ ਮਤਲਬ ਕਿ ਇੱਥੇ ਸਕੀਮਾਂ ਆਉਣ ਦੀ ਉਮੀਦ ਹੈ ਜੀ?
ਜੋ ਵੀ ਇਹਨਾਂ ਦੀ ਡਿਮਾਂਡ ਹੋਊਗੀ ਪਿੰਡ ਵਾਸੀਆਂ, ਪੰਚਾਇਤ ਦੀ, ਭੈਣ ਜੀ ਕੁਲਵਿੰਦਰ ਕੌਰ ਜੀ।
ਪੰਜਾਬ ਸਰਕਾਰ ਅ, ਵੱਲੋਂ ਸਕੀਮਾਂ ਅ, ਆਉਣਗੀਆਂ ਜੀ ਜਾਂ ਸੈਂਟਰ ਵੱਲੋਂ ਵੀ ਕੁਛ ਆਉਣਗੀਆਂ?
ਇਹ ਸੈਂਟਰ ਵੱਲੋਂ ਵੀ ਜੀ, ਪੰਜਾਬ ਸਰਕਾਰ ਤੋਂ ਵੀ, ਜੋ ਵੀ ਇਹਨਾਂ ਦੀ ਪ੍ਰਪੋਜ਼ਲ ਹੋਊਗੀ ਜੀ, ਪਿੰਡ ਵਾਸੀਆਂ ਜੋ ਮੰਗ ਹੋਊਗੀ। ਵੈਸੇ ਪਹਿਲਾਂ ਵੀ ਮੈਂ ਇੱਥੇ ਇਸ ਪਿੰਡ 'ਚ ਆਉਂਦੀ ਜਾਂਦੀ ਰਹਿੰਦੀ ਹਾਂ ਜੀ, ਤੇ ਬਹੁਤ ਸੋਹਣਾ ਇਹਨਾਂ ਨੇ ਜਿਵੇਂ ਥੋੜ੍ਹਾ ਸਮਾਂ ਹੀ ਹੋਇਆ ਇਹਨਾਂ ਨੂੰ ਬਣਿਆ ਨੂੰ ਸਰਪੰਚ, ਪਿੰਡ ਦਾ ਬਹੁਤ ਵਧੀਆ ਵਿਕਾਸ ਕਰਾ ਰਹੇ ਨੇ।
ਹਾਂਜੀ, ਅ, ਕਿਸ ਤਰ੍ਹਾਂ ਦੀ ਅ, ਮਤਲਬ ਕਿ ਜੋ ਕਾਰਗੁਜ਼ਾਰੀ ਦੇ ਤਹਿਤ ਅ, ਸਕੀਮਾਂ ਲਾਗੂ ਹੋਣਗੀਆਂ?
ਜਿਵੇਂ ਪੰਚਾਇਤ ਦੀ ਡਿਮਾਂਡ ਹੋਊਗੀ ਜੀ, ਸਰਬਸੰਮਤੀ ਵਾਲੀ ਪੰਚਾਇਤ ਹੈ ਇਹ, ਤੇ ਉਸ ਤਰ੍ਹਾਂ ਹੀ ਇੱਥੇ ਵਿਕਾਸ ਜਿਹੜਾ ਹੈਗਾ ਕਰਾਇਆ ਜਾਊਗਾ। ਤੇ ਮੈਂ ਇੱਥੇ ਆਉਂਦੀ ਜਾਂਦੀ ਰਹੂੰਗੀ। ਹੁਣ ਇਹ ਪਿੰਡ ਮੈਂ ਗੋਦ ਲੈ ਲਿਆ ਜਦੋਂ, ਤਾਂ ਮੇਰੀ ਜ਼ਿੰਮੇਵਾਰੀ ਅੱਜ ਇੱਕ ਹੋਰ ਬਣ ਗਈ, ਵੱਡੀ ਜ਼ਿੰਮੇਵਾਰੀ ਪੈ ਗਈ ਮੇਰੇ 'ਤੇ ਹੁਣ।
ਹੂੰ।
ਤੇ ਹੁਣ ਮੈਂ ਪਹਿਲ ਦੇ ਆਧਾਰ 'ਤੇ ਇਹਨਾਂ ਦੇ ਭੈਣ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ, ਵੈਸੇ ਪਹਿਲਾਂ ਵੀ ਖੜੀ ਸੀ, ਹੁਣ ਹੋਰ ਜ਼ਿੰਮੇਵਾਰੀ ਵੱਧ ਗਈ।
ਅ, ਮੈਡਮ, ਇਹ ਮਤਲਬ ਜਿਹੜਾ ਤੁਸੀਂ ਪਿੰਡ ਗੋਦ ਲੈਤਾ, ਇਹ ਮਤਲਬ ਕਿ ਪਹਿਲੀ ਪਿੰਡ ਹੈ ਜੀ?
ਪਹਿਲਾਂ ਜੀ, ਇਸ ਬਲਾਕ ਦਾ ਪਹਿਲਾ, ਨਾਭਾ ਬਲਾਕ।
ਠੀਕ ਹੈ ਜੀ।
ਹਾਂ।
ਅ, ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਿੰਡ ਵਾਸੀਆਂ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਵੀ ਜਿਹੜਾ ਮਤਲਬ ਇੱਕ ਸਾਰੇ ਇਕਜੁੱਟ ਹੋ ਕੇ ਪਿੰਡ ਦਾ ਵਿਕਾਸ ਆ ਜਿਹੜਾ ਉਹ ਪਹਿਲ ਦੇ ਆਧਾਰ 'ਤੇ ਕਰਾਉਣ ਜੀ, ਵਿਕਾਸ ਕਰਾਉਣ ਦੇ ਵਿੱਚ ਸਹਿਯੋਗ ਦੇਣ। ਤੇ ਬਾਕੀ ਇਹਨਾਂ ਦੀਆਂ ਪਿੰਡ ਵਾਸੀਆਂ ਦੀਆਂ ਜੋ ਵੀ ਸਮੱਸਿਆਵਾਂ ਹੋਣਗੀਆਂ ਜੀ, ਮੈਂ ਉਹ ਪਹਿਲ ਦੇ ਆਧਾਰ 'ਤੇ ਹੱਲ ਕਰੂੰ।
ਇਹਦਾ ਕੋਈ ਸਮਾਂ ਤੇ ਸੀਮਾ ਤਾਂ ਨਹੀਂ ਹੁੰਦੀ ਜੀ?
ਨਹੀਂ, ਕੋਈ ਸਮਾਂ ਸੀਮਤ ਨਹੀਂ ਜੀ।
ਅੱਛਾ ਜੀ।
ਮੈਂ ਇੱਥੇ ਹੁਣ ਇਹਨਾਂ ਦੇ ਨਾਲ ਆਉਂਦੀ ਜਾਂਦੀ ਰਹੂੰਗੀ ਜੀ। ਬਾਕੀ ਸਾਡੇ ਭੈਣ ਜੀ ਇਹ ਬਹੁਤ ਵਧੀਆ ਸੋਹਣੇ ਕੰਮ ਕਰ ਰਹੇ ਨੇ।
B D O madam Baljit Kaur Khalsa ਵੱਲੋਂ ਪਿੰਡ ਜੋ ਆਪਣੇ ਕਰ ਕਮਲਾਂ ਨਾਲ ਗੋਦ ਲੈਤਾ, ਕੀ ਕਹਿਣਾ ਚਾਹੁੰਦੇ ਹੋ?
ਠੀਕ ਹੈ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭੈਣ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ, ਤੇ ਇਹਨਾਂ ਨੇ ਮੇਰਾ ਪਹਿਲਾਂ ਵੀ ਬੜਾ ਸਹਿਯੋਗ ਦਿੱਤਾ। ਇਹਨਾਂ ਦੇ ਕਾਰਨ ਹੀ ਮੈਂ ਸਰਪੰਚ ਬਣੀ ਹਾਂ, ਕਿਉਂਕਿ ਇਹਨਾਂ ਨੇ ਮੇਰੇ ਨਾਲ ਵਾਅਦਾ ਵੀ ਕੀਤਾ ਸੀ ਕਿ ਤੁਹਾਨੂੰ ਵਾਅਦਾ ਕਰਨ ਦੀ ਲੋੜ ਨਹੀਂ, ਮੈਂ ਆਪੇ ਕਰੂੰ ਅੱਗੇ, ਤੁਸੀਂ ਆਓ। ਤੇ ਮੈਂ ਪਿੰਡ ਬਾਰੇ ਸੋਚਦੀ ਹਾਂ ਕਿਉਂਕਿ ਸਾਡੇ ਪਿੰਡ ਦੇ ਵਿੱਚ ਕੁਝ ਵੀ ਨਹੀਂ ਹੈਗਾ ਵੀਰ ਜੀ। ਇਸ ਕਰਕੇ ਭੈਣ ਜੀ ਤੇ ਪ੍ਰੈਸ਼ਰ ਵੀ ਪਾਇਆ ਵੀ ਥੋੜ੍ਹਾ ਸਾਡਾ ਕਰੋ ਵਿਕਾਸ, ਤੇ ਸਾਡੇ ਡਾਕਟਰ ਤੱਕ ਵੀ ਨਹੀਂ ਹੈਗਾ ਪਿੰਡ ਦੇ ਵਿੱਚ। ਤੇ ਭੈਣ ਜੀ ਨੂੰ ਵੀ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀ ਜੋ ਵੀ ਤੁਸੀਂ ਕਰੋਗੇ ਤਾਂ ਪਹਿਲਾਂ ਸਾਡੀ ਹੈਲਥ ਵਾਸਤੇ ਜ਼ਰੂਰ ਕਰਿਓ। ਤੇ ਸਾਨੂੰ ਡਾਕਟਰ ਚਾਰ ਪੰਜ ਛੇ ਕਿਲੋਮੀਟਰ 'ਤੇ ਵੀ ਜਾਣਾ ਪੈਂਦਾ ਹੈ, ਕੋਈ ਬਾਈ ਚਾਂਸ ਰਾਤ ਨੂੰ ਕੋਈ ਦਿੱਕਤ ਆ ਦਿਨੇ, ਤਾਂ ਸਾਨੂੰ ਕੋਈ ਸਹੂਲਤ ਨਹੀਂ ਹੈਗੀ ਪਿੰਡ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ। ਤੇ ਭੈਣ ਜੀ ਦਾ ਬਹੁਤ ਬਹੁਤ ਧੰਨਵਾਦ ਜੀ, ਤੇ ਮੇਰੇ ਅੱਜ ਮਨ ਦਾ ਵਜ਼ਨ ਹਲਕਾ ਹੋ ਗਿਆ।
ਇਹ ਸਰਪੰਚ ਸਾਹਿਬ, ਇਹ ਦੱਸੋ ਵੀ ਇਹ ਪਿੰਡ ਦੇ ਵਿੱਚ ਕਿੰਨੇ ਕੁ ਵਿਕਾਸ ਦੇ ਕੰਮ ਹੋਣ ਵਾਲੇ ਪੈਂਡਿੰਗ ਨੇ?
ਇਹਦੇ ਵਿੱਚ ਸਾਰੇ ਤਕਰੀਬਨ ਦੇਖੋ ਸਾਡੇ ਗਲੀਆਂ ਨਾਲੀਆਂ ਵੀ ਹਲੇ ਪੈਂਡਿੰਗ ਪਈਆਂ ਨੇ, ਸਾਡੀ ਪਾਣੀ ਦੀ ਨਿਕਾਸੀ ਵੀ ਨਹੀਂ ਹੈਗੀ, ਤੇ ਲੋਕ ਬੜੇ ਔਖੇ ਨੇ ਜੀ ਇਹ ਚੀਜ਼ ਨੂੰ। ਅਸੀਂ ਥੋੜ੍ਹਾ ਥੋੜ੍ਹਾ ਕਰਕੇ ਕੀਤਾ ਵੀ ਹੈ, ਪਰ ਨਹੀਂ ਉਹ ਚੀਜ਼ ਹਾਲੇ ਤੱਕ ਹੋਈ। ਚਲੋ ਟਾਈਮ ਵੀ ਥੋੜ੍ਹਾ ਹੋਇਆ, ਬਾਕੀ ਹੁਣ ਭੈਣ ਜੀਆਂ ਨੇ ਬੜਾ ਸਾਡਾ ਸਹਿਯੋਗ ਦਿੱਤਾ, ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ, ਵੀ ਸਾਡਾ ਕੁਛ ਪਿੰਡ ਦਾ ਸੁਧਾਰ ਹੋ ਜਾਵੇ।
ਅਹ ਪੰਚਾਇਤ ਦਾ ਕਿਸ ਤਰ੍ਹਾਂ ਦਾ ਸਹਿਯੋਗ ਹੈ ਤੁਹਾਨੂੰ?
ਪੈ- ਸਾਡੀ ਪੰਚਾਇਤ ਬੜਾ ਵਧੀਆ ਸਹਿਯੋਗ ਹੈ ਜੀ ਸਾਰੇ।
ਸਰਬਸੰਮਤੀ ਦੀ ਪੰਚਾਇਤ।
ਹਾਂਜੀ, ਸਾਰੇ ਮੈਂਬਰ ਸਾਹਿਬਾਨ ਸਾਡੇ ਨਾਲ ਨੇ ਜੀ, ਸਾਰੇ ਅਸੀਂ ਇਕਜੁੱਟ ਹੋ ਕੇ ਸਾਰਾ ਕੰਮ ਕਰਦੇ ਹਾਂ, ਮਤਲਬ ਕਿ ਸਾਰਾ ਨਗਰ ਹੀ ਇਕਜੁੱਟ ਹੈ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਸਾਰੇ ਸਹਿਯੋਗ ਨਾਲ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਪਿੰਡ ਦਾ ਵਿਕਾਸ ਕਰਨਾ ਚਾਹੁੰਦੇ ਹਾਂ।
ਵੀਡੀਓ ਮੈਡਮ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦੇ ਹੋ?
ਹਾਂਜੀ ਵੀਰੇ, ਮੈਂ ਦਾ ਵਾਰ-ਵਾਰ ਕਹਿੰਦੀ ਹਾਂ ਧੰਨਵਾਦ। ਸੱਚੇ ਪਾਤਸ਼ਾਹ ਦੇ ਮਿਹਰ ਰੱਖੇ, ਤੰਦਰੁਸਤੀਆਂ ਬਖਸ਼ੇ ਜੀ ਇਹਨਾਂ ਨੂੰ। ਮੇਰੇ ਵੱਲੋਂ ਸਾਰੀ ਨਗਰ ਦੇ ਸਾਰੇ ਨਗਰ ਵੱਲੋਂ, ਸਾਰੀ ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।
ਹਾਂਜੀ ਸਰਪੰਚ ਸਾਹਿਬ, ਅਹ ਕੀ ਕਹਿਣਾ ਚਾਹੁੰਦੇ ਹੋ, ਤੁਹਾਡਾ ਪਿੰਡ ਜੋ ਕਿ ਵੀਡੀਓ ਮੈਡਮ ਬੀਬੀ ਬਲਜੀਤ ਕੌਰ ਖਾਲਸਾ ਜੀ ਵੱਲੋਂ ਗੋਦ ਲੈਤਾ ਗਿਆ,
ਉਹਨਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ, ਜਿਹੜਾ ਸਾਡਾ ਪਿੰਡ ਦਾ।
ਤੁਹਾਡੇ ਪਿੰਡ ਦੇ ਉੱਪਰ ਖਾਸ ਇਹਨਾਂ ਨੇ ਮਤਲਬ ਕਿ ਅਹ, ਕਿਰਪਾ ਕੀਤੀ ਹੈ?
ਹਾਂ, ਸਾਡੇ ਪਿੰਡ ਵਿਕਾਸ ਕਾਫੀ ਹੋਣ ਵਾਲਾ ਜੀ। ਦੇਖੋ, ਗਲੀਆਂ ਵੀ ਸਾਰੀਆਂ ਵੀਹ ਪੱਚੀ ਸਾਲ ਪਹਿਲਾਂ ਦੀਆਂ ਬਣੀਆਂ ਹੋਈਆਂ, ਟੁੱਟੀਆਂ ਪਈਆਂ ਸਾਡੇ ਪਿੰਡ ਦੀਆਂ, ਕੱਚੀਆਂ ਵੀ ਗਲੀਆਂ ਪਈਆਂ ਨੇ ਸਾਡੇ ਬਣਨ ਵਾਲੀਆਂ। ਇਹਨਾਂ ਦਾ ਬਹੁਤ ਬਹੁਤ ਧੰਨ- ਧੰਨਵਾਦ ਕਰਦਾ ਮੈਂ ਤਾਂ
ਤੁਹਾਡੀ ਇਹ ਰੋਡ ਦੇ ਵੀ ਖਾ- ਅਹ, ਕਾਫੀ ਖਸਤਾ ਹਾਲਤ ਹੈ।
ਰੋਡ ਦੇ ਵੀ ਸਾਡੇ ਖੱਡੇ ਹੋਏ ਪਏ ਨੇ ਜੀ, ਬਹੁਤ ਬੁਰਾ ਹਾਲ ਹੈ ਜੀ। ਗੁਰਦੁਆਰਾ ਸਾਹਿਬ ਦੇ ਮੂਹਰੇ ਸਾਡੀ ਪਹਿਲਾਂ ਇੱਕ ਪੰਚਾਇਤ ਨੇ ਬਣੀ ਸੀ, ਇੱਥੇ ਸੀਵਰੇਜ ਵਾਲੇ ਪਾਈਪ ਜਮੀ ਪਤਲੇ ਪਾ ਦਿੱਤੇ, ਉਹ ਤੀਕਰਨ ਸੀਵਰੇਜ ਸਾਡੇ ਬੰਦੇ ਰਹਿੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਦੋ ਮਹੀਨੇ, ਮਹੀਨਾ ਡੇਢ ਮਹੀਨਾ ਚੱਲਦੀ ਹੈ, ਫੇਰ ਸਫਾਈ ਕਰਾਉਣੀ ਪੈਂਦੀ ਹੈ। ਯਾਨੀ ਕਾਫੀ ਸਾਡੇ ਪਿੰਡ ਦਾ ਵਿਕਾਸ ਹੋਣ ਵਾਲਾ ਜੀ ਬਹੁਤ।
ਜਿਵੇਂ ਤੁਹਾਡੇ ਪਿੰਡ ਦਾ ਮਤਲਬ ਕਿ ਅੱਗੇ ਤੋਂ ਰੋਡ ਵੱਡੀ ਆ ਰਹੀ ਹੈ, ਇਹ ਰੋਡ ਦੀ ਵੀ ਤੁਹਾਡੀ ਹੈ ਕਾਰਗੁਜ਼ਾਰੀ ਵੀ ਚੌੜੀ ਕਰਨ ਦੀ?
ਇਹ ਚੌੜੀ ਦੇਖੋ, ਕਹਿ ਰਹੀ ਹੈ ਗੌਰਮੈਂਟ ਵੀ ਅਠਾਰਾਂ ਫੁੱਟ ਦੀ ਚੌੜੀ ਮਨਜ਼ੂਰ ਹੋ ਚੁੱਕੀ ਹੈ ਸੜਕ ਸਾਡੀ ਇਹ।
ਜਿਵੇਂ ਇਸ ਤਰ੍ਹਾਂ। ਠੀਕ ਹੈ ਜੀ।
ਹਾਂ, ਇਹ ਦੇਖੋ ਬਣਦੀ ਕਦ ਹੈ, ਇਹਦਾ ਹਜੇ ਪਤਾ ਨਹੀਂ ਕੁਛ।
ਕਿਹੜੇ ਕਿਹੜੇ ਵਿਕਾਸ ਦੇ ਮੇਨ ਕੰਮ ਨੇ ਜੀ ਜਿਹੜੇ ਤੁਹਾਡੇ ਹੋਣ ਵਾਲੇ?
ਇਹ ਤੇ ਸਾਡੇ ਹਜੇ ਤਿੰਨ ਚਾਰ ਗਲੀਆਂ ਤਾਂ ਕੱਚੀਆਂ ਹੀ ਪਈਆਂ ਜੀ ਬਿਲਕੁਲ ਹੀ।
ਠੀਕ ਹੈ ਜੀ।
ਇੱਕ ਸਾਡੇ ਪਾਣੀ ਦੀ ਬਹੁਤ ਵੱਡੀ ਸਮੱਸਿਆ ਹੈ।
ਠੀਕ ਹੈ ਜੀ।
ਉਹਦੇ ਦਾ ਬਹੁਤ ਮੀਂਹ ਮੀਂਹ ਪੈਂਦਾ, ਸਾਰੇ ਪਿੰਡ 'ਚ ਆ ਕੇ ਪਾਣੀ ਖੜ੍ਹ ਜਾਂਦਾ।
ਠੀਕ।
ਹੋਰ ਕੀ ਕਹਿਣਾ ਚਾਹੁੰਦੇ ਹੋ ਵੀਡੀਓ ਮੈਡਮ ਨੂੰ? ਧੰਨਵਾਦ।
ਜਾਂ ਬਸ ਧੰਨਵਾਦ ਕਰਦੇ ਜੀ ਬਹੁਤ ਬਹੁਤ, ਇਹਨਾਂ ਦੀ ਮਿਹਰਬਾਨੀ ਸਦਕਾ ਸਾਡਾ ਪਿੰਡ ਦਾ ਕੁਛ ਵਿਕਾਸ ਹੋ ਜਾਊਗਾ ਜੀ।